ਥਾਣਾ ਫਿਲੌਰ ਅਧੀਨ ਪੈਂਦੀ ਪੁਲਿਸ ਚੌਂਕੀ ਅੱਪਰਾ ਦੇ ਇੰਚਾਰਜ ਸਾਹਿਬਮੀਤ ਸਿੰਘ ਨੇ ਕਾਹਮਾ ਪਿੰਡ ਤੋਂ ਗੁੰਮ ਹੋਇਆ ਬੱਚਾ ਕੁਝ ਹੀ ਘੰਟਿਆਂ ਦੇ ਵਿੱਚ ਵਾਰਸਾਂ ਦੇ ਹਵਾਲੇ ਕੀਤਾ। ਅੱਪਰਾ ਪੁਲਿਸ ਚੌਂਕੀ ਦੀ ਇਲਾਕਾ ਵਾਸੀ ਤੇ ਮਾਪਿਆਂ ਸਲਾਘਾ ਯੋਗ ਕਦਮ ਦੱਸਿਆ। ਅੱਪਰਾ ਪੁਲਿਸ ਚੌਕੀ ਦੀ ਇੰਚਾਰਜ ਤੇ ਸਮੂਹ ਟੀਮ ਦਾ ਤਹਿ ਦਿਲੋਂ ਧੰਨਵਾਦ ਕੀਤਾ। ਰਿਪੋਟ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਰਾਜਵਿੰਦਰ ਸਿੰਘ ਰਾਜਾ ਕੋਟਲੀ ਦੀ Doaba news 24 shan ਲਈ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਂ ਜੀ ਆਪਣਾ?
ਗੁਰਬਖਸ਼ ਕੌਰ।
ਪਿੰਡ ਕਿਹੜਾ ਜੀ?
ਕਾਹਮਾ।
ਕਦ ਦਾ ਬੱਚਾ ਗੁੰਮ ਹੋਇਆ ਸੀ ਜੀ?
ਸਾਢੇ ਛੇ ਵਜੇ ਦਾ।
ਅੱਜ ਦਾ ਜਾਂ ਕੱਲ੍ਹ ਦਾ?
ਹਾਂਜੀ, ਅੱਜ ਦਾ।
ਘਰੋਂ ਬਿਨਾਂ ਦੱਸੇ ਤੋਂ ਆ ਗਿਆ ਸੀ?
ਹਾਂਜੀ, ਦੁਕਾਨ ਤੇ ਆਇਆ ਸੀ ਬਿਸਕੁਟ ਲੈਣ।
ਅੱਛਾ ਜੀ।
ਬਿਸਕੁਟ ਲੈਣ ਗਿਆ, ਮੁੜ ਕੇ ਨਹੀਂ ਆਇਆ।
ਮੁੜ ਕੇ ਨਹੀਂ ਆਇਆ ਸੀ?
ਹਾਂਜੀ, ਅਸੀਂ ਵੀ ਆਲੇ ਦੁਆਲੇ ਲੱਭਿਆ, ਸਾਨੂੰ ਲੱਭਾ ਨਹੀਂ। ਸਵੇਰ ਦੇ ਟੈਨਸ਼ਨ ਵਿੱਚ ਪਏ ਆ, ਕਦੇ ਕਿਤੇ ਲੱਭਦੇ, ਕਦੇ ਕਿਤੇ।
ਅੱਛਾ ਜੀ।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਕੀ ਨਾਂ ਆਪਣਾ ਜੀ?
ਕਸ਼ਮੀਰ ਰਾਮ ਹੈ ਜੀ।
ਕਸ਼ਮੀਰ ਰਾਮ?
ਹਾਂਜੀ।
ਕਿਹੜਾ ਪਿੰਡ ਜੀ?
ਕਾਹਮਾ ਜੀ।
ਤੇ ਕਿੱਦਾਂ ਪਤਾ ਲੱਗਾ ਸੀ ਬੱਚਾ ਘਰੋਂ ਗਿਆ?
ਇਹ ਸਾਨੂੰ ਅੱਪਰਾ ਚੌਂਕੀ ਤੋਂ ਪੈਂਚ ਨੂੰ ਸਾਡੇ ਫੋਨ ਆਇਆ ਸੀਗਾ, ਪੈਂਚ ਨੇ ਸਾਨੂੰ ਦੱਸਿਆ ਤਾਂ ਫਿਰ ਉਹਦੇ ਥਰੂ ਅਸੀਂ ਇੱਥੇ ਪਹੁੰਚੇ ਹਾਂ।
ਕਦੋਂ ਬੱਚਾ ਘਰੋਂ ਆਇਆ ਸੀ?
ਲਗਭਗ ਸਵੇਰੇ ਛੇ ਸਾਢੇ ਛੇ ਵਜੇ ਨੂੰ।
ਸਾਢੇ ਛੇ ਵਜੇ ਆਇਆ ਸੀ। ਚਿੰਤਾ ਦੇ ਵਿੱਚ ਸੀ ਸਾਰੇ ਘਰ ਵਾਲੇ?
ਬਿਲਕੁਲ।
ਲੱਭਣ ਲੱਗੇ ਹੋ ਸੀ?
ਜੀ।
ਕਿੱਥੇ ਕਿੱਥੇ ਲੱਭਿਆ?
ਪਿੰਡਾਂ ਦੇ ਆਲੇ ਦੁਆਲੇ ਲੱਭਿਆ ਸੀ, ਪੰਜ ਪੰਜ ਸੱਤ ਸੱਤ ਕਿਲੋਮੀਟਰ।
ਲੱਭਿਆ।
ਹਾਂਜੀ।
ਤੇ ਕਿਹੜੀ ਕਲਾਸ 'ਚ ਪੜ੍ਹਦਾ ਬੱਚਾ?
ਪੜ੍ਹਦਾ ਨਹੀਂ ਹੈਗਾ ਜੀ।
ਪੜ੍ਹਦਾ ਨਹੀਂ। ਤੇ ਕੀ ਕਹਿਣਾ ਚਾਹੁੰਦੇ ਤੁਸੀਂ ਫੇਰ ਅੱਪਰਾ ਚੌਂਕੀ ਬਾਰੇ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਪੰਜਾਬ ਪੁਲਿਸ ਦਾ, ਜਿਹਨੇ ਸਾਡੇ ਹਵਾਲੇ ਸਾਡਾ ਬੱਚਾ ਕੀਤਾ।
ਵੀਰੇ, ਸਾਨੂੰ ਜੀ ਇਨਫੋਰਮੇਸ਼ਨ ਆਈ ਸੀ ਵੀ ਇੱਕ ਲਵਾਰਸ ਬੱਚਾ ਜਿਹਦੇ ਨਾਲ ਕੋਈ ਨਹੀਂ ਹੈਗਾ, ਇੱਦਾਂ ਇੱਥੇ ਬੱਸ ਸਟੈਂਡ ਦੇ ਨੇੜੇ ਤੇੜੇ ਫਿਰਦਾ ਵਾ।
ਹਾਂਜੀ। ਜੀ।
ਤੇ ਅਸੀਂ ਜਾ ਕੇ ਉੱਥੇ ਵੈਰੀਫਾਈ ਕੀਤਾ, ਬੱਚੇ ਨੂੰ ਆਪਦੇ ਨਾਲ ਲੈ ਕੇ ਆਏ। ਇੱਥੇ ਲਿਆ ਕੇ ਬੱਚੇ ਨੂੰ ਪੁੱਛਿਆ ਪਿਆਰ ਨਾਲ ਵੀ ਬੱਚਾ ਕਿੱਥੋਂ ਆਇਆ, ਕਿਹੜਾ ਪਿੰਡ ਆ। ਬੱਚੇ ਨੇ ਦੱਸਿਆ ਵੀ ਮੇਰਾ ਕਾਹਮਾ ਪਿੰਡ ਆ। ਤੇ ਅਸੀਂ ਉੱਥੇ ਸਰਪੰਚ ਨੂੰ ਕੰਟੈਕਟ ਕਰਕੇ ਪਤਾ ਕੀਤਾ ਵੀ ਕੋਈ ਇੱਦਾਂ ਦਾ ਹੈ ਵੀ ਕੋਈ ਬੱਚਾ ਉੱਥੋਂ ਲਵਾਰਸ ਹੋਇਆ ਹੋਵੇ ਜਾਂ ਹੋਰ, ਜਿੱਥੋਂ ਸਾਨੂੰ ਪਤਾ ਲੱਗਿਆ ਵੀ ਬੱਚਾ ਸਵੇਰੇ ਸਾਢੇ ਕੁ ਛੇ ਵਜੇ ਘਰੋਂ ਨਿਕਲ ਗਿਆ ਸੀਗਾ, ਆਪਦੇ ਘਰੇ ਖਾਣ ਪੀਣ ਦਾ ਕੁਛ ਕਹਿ ਕੇ ਨਿਕਲ ਗਿਆ ਤੇ ਮੁੜ ਕੇ ਬੱਸ ਚੜ੍ਹ ਕੇ ਇੱਧਰ ਨੂੰ ਆ ਗਿਆ।
ਜੀ।
ਤੇ ਅਸੀਂ ਫਿਰ ਇਹਦੇ ਪੇਰੈਂਟਸ ਨਾਲ ਕੰਟੈਕਟ ਕੀਤਾ ਤੇ ਹੁਣ ਉਹਨਾਂ ਦੇ ਹਵਾਲੇ ਕਰਨ ਲੱਗੇ ਹਾਂ ਜੀ। ਸਹੀ ਸੀ।